ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਦੋਸਤੋ, ਇਹ ਗੱਲਾਂ ਸੁਣ ਕੇ ਤੁਹਾਨੂੰ ਥੋੜੀ ਹੈਰਾਨੀ ਹੋਵੇਗੀ, ਪਰ ਅੱਜ ਦੇ ਇਸ ਮਤਲਬੀ ਯੁੱਗ ਵਿੱਚ ਇਹ ਸਾਰੀਆਂ ਗੱਲਾਂ ਸੱਚ ਹਨ। ਇਸ ਵੀਡੀਓ ਨੂੰ ਤੁਸੀਂ ਇਕੱਲੇ ਬੈਠ ਕੇ ਦੇਖਣਾ, ਬਹੁਤ ਹੀ ਕੌੜੀਆਂ ਗੱਲਾਂ ਹਨ। ਚੂਹਾ ਜੇਕਰ ਪੱਥਰ ਦਾ ਹੋਵੇ ਤਾਂ ਸਾਰੇ ਉਸ ਨੂੰ ਪੂਜਦੇ ਹਨ, ਪਰ ਜਿਉਂਦਾ ਹੋਵੇ ਤਾਂ ਮਾਰੇ ਬਿਨਾਂ ਚੈਨ ਨਹੀਂ ਲੈਂਦੇ। ਸੱਪ ਜੇਕਰ ਪੱਥਰ ਦਾ ਹੋਵੇ ਤਾਂ ਸਾਰੇ ਉਸ ਨੂੰ ਪੂਜਦੇ ਹਨ, ਪਰ ਜਿਉਂਦਾ ਹੋਵੇ ਤਾਂ ਉਸੇ ਸਮੇਂ ਮਾਰ ਦਿੰਦੇ ਹਨ। ਮਾਂ-ਬਾਪ ਜੇਕਰ ਤਸਵੀਰਾਂ ਵਿੱਚ ਹੋਣ ਤਾਂ ਸਭ ਪੂਜਦੇ ਹਨ, ਪਰ ਜਿਉਂਦੇ ਹੋਣ ਤਾਂ ਕੀਮਤ ਨਹੀਂ ਸਮਝਦੇ। ਬਸ ਇਹੀ ਸਮਝ ਨਹੀਂ ਆਉਂਦਾ ਕਿ ਜ਼ਿੰਦਗੀ ਤੋਂ ਐਨੀ ਨਫ਼ਰਤ ਕਿਉਂ ਤੇ ਪੱਥਰਾਂ ਨਾਲ ਐਨੀ ਮੁਹੱਬਤ ਕਿਉਂ? ਜਿਸ ਤਰ੍ਹਾਂ ਲੋਕ ਮੁਰਦੇ ਇਨਸਾਨ ਨੂੰ ਮੋਢਾ ਦੇਣਾ ਪੁੰਨ ਸਮਝਦੇ ਹਨ, ਕਾਸ਼ ਇਸੇ ਤਰ੍ਹਾਂ ਜਿਉਂਦੇ ਇਨਸਾਨ ਨੂੰ ਸਹਾਰਾ ਦੇਣਾ ਪੁੰਨ ਸਮਝਣ ਲੱਗਣ ਤਾਂ ਜ਼ਿੰਦਗੀ ਸੌਖੀ ਹੋ ਜਾਵੇਗੀ। ਇੱਕ ਵਾਰ ਜ਼ਰੂਰ ਸੋਚਿਓ। ਝੂਠੀ ਕਸਮ ਨਾਲ ਇਨਸਾਨ ਤਾਂ ਨਹੀਂ ਮਰਦਾ, ਪਰ ਭਰੋਸਾ ਜ਼ਰੂਰ ਮਰ ਜਾਂਦਾ ਹੈ। ਪਤੀ ਅਤੇ ਪਤਨੀ ਵਿਚਕਾਰ ਲੜਾਈ ਝਗੜੇ ਵਿੱਚ ਜੋ ਪਹਿਲਾਂ ਚੁੱਪ ਹੋ ਜਾਂਦਾ ਹੈ, ਉਹੀ ਬੁੱਧੀਮਾਨ ਹੁੰਦਾ ਹੈ। ਗੱਲ ਕੌੜੀ ਹੈ ਪਰ ਸੱਚ ਹੈ। ਲੜਕਿਆਂ ਨੂੰ ਸਿਹਤਮੰਦ ਲੜਕੀਆਂ ਜ਼ਿਆਦਾ ਪਸੰਦ ਆਉਂਦੀਆਂ ਹਨ। ਇੰਟਰਨੈਟ ਤੇ ਭਾਬੀ ਸ਼ਬਦ ਨੂੰ ਸਭ ਤੋਂ ਜ਼ਿਆਦਾ ਸਰਚ ਕੀਤਾ ਜਾਂਦਾ ਹੈ। ਇਸ ਦੇ ਪਿੱਛੇ ਦਾ ਕਾਰਨ ਤਾਂ ਸਿਰਫ ਲੜਕੇ ਹੀ ਜਾਣਦੇ ਹਨ। ਮਰਦ ਕਮਜ਼ੋਰ ਚਰਿੱਤਰ ਦਾ ਹੁੰਦਾ ਹੈ। ਸ਼ਾਦੀਸ਼ੁਦਾ ਹੁੰਦੇ ਹੋਏ ਵੀ ਦੂਜੀ ਔਰਤ ਨਾਲ ਪਿਆਰ ਕਰ ਬੈਠਦਾ ਹੈ। ਇਸਤਰੀ ਮਜ਼ਬੂਤ ਚਰਿੱਤਰ ਦੀ ਹੁੰਦੀ ਹੈ, ਆਪਣੇ ਪਤੀ ਨੂੰ ਸਾਰੀ ਦੁਨੀਆ ਮੰਨ ਕੇ ਚੱਲਦੀ ਹੈ। ਪੁਰਾਣੇ ਜ਼ਮਾਨੇ ਵਿੱਚ ਲੋਕ ਇੱਕ ਦੂਜੇ ਦੀ ਹਿੰਮਤ ਵਧਾਉਂਦੇ ਸਨ ਤੇ ਅੱਜ ਕੱਲ੍ਹ ਲੋਕ ਇੱਕ ਦੂਜੇ ਦਾ ਬਲੱਡ ਪ੍ਰੈਸ਼ਰ ਵਧਾਉਂਦੇ ਹਨ। ਇੱਕ ਔਰਤ ਤਦ ਹੀ ਪੂਰੀ ਹੁੰਦੀ ਹੈ ਜਦ ਉਹ ਮਾਂ ਬਣਦੀ ਹੈ, ਪਰ ਇੱਕ ਮਰਦ ਉਦੋਂ ਪੂਰਾ ਹੁੰਦਾ ਹੈ ਜਦੋਂ ਉਸਦੇ ਸਾਏ ਵਿੱਚ ਔਰਤ ਹੱਸਦੀ ਹੈ ਤੇ ਖਿੜਖਿੜਾਉਂਦੀ ਹੋਈ ਦਿਖਾਈ ਦਿੰਦੀ ਹੈ। ਲੜਾਈ ਝਗੜੇ ਤੋਂ ਬਾਅਦ ਔਰਤ ਦੀ ਚੁੱਪੀ ਦਾ ਮਤਲਬ ਮਰਦ ਉਸਦੇ ਦਿਲ 'ਚੋਂ ਉਤਰ ਗਿਆ ਤੇ ਮਰਦ ਖੁਸ਼ ਹੁੰਦਾ ਹੈ ਕਿ ਔਰਤ ਦਬ ਗਈ ਅਤੇ ਉਸਦੀ ਜਿੱਤ ਹੋ ਗਈ, ਜਦੋਂ ਕਿ ਇਹ ਉਸਦੀ ਅਸਲੀਅਤ ਵਿੱਚ ਹਾਰ ਹੈ, ਕਿਉਂਕਿ ਉਹ ਔਰਤ ਨੂੰ ਹਾਰ ਗਿਆ ਹੁੰਦਾ ਹੈ। ਅਸੀਂ ਉਸ ਫਰਜ਼ੀ ਦੌਰ ਵਿੱਚ ਜਿਉ ਰਹੇ ਹਾਂ ਜਿੱਥੇ ਫੇਸਬੁੱਕ ਤੇ 5000 ਦੋਸਤ ਹਨ ਤੇ ਸਕੇ ਪਰਿਵਾਰ ਨਾਲ ਬੋਲਚਾਲ ਬੰਦ ਹੈ। ਦੋਸਤੋ, ਜੇਕਰ ਵੀਡੀਓ ਪਸੰਦ ਆ ਰਹੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖੋ ਤੇ ਇੱਕ ਛੋਟੇ ਜਿਹੇ ਸਵਾਲ ਦਾ ਜਵਾਬ ਵੀ ਜ਼ਰੂਰ ਦਿਓ। ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਨੇ ਰੱਖੀ ਸੀ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਕਲਯੁਗ ਵਿੱਚ ਐਨਾ ਵੀ ਇਮਾਨਦਾਰ ਨਾ ਬਣੋ ਕਿ ਲੋਕ ਗੰਗਾ ਮੰਨ ਬੈਠਣ ਤੇ ਮੈਲਾ ਕਰ ਦੇਣ। ਇਹ ਗੱਲ ਸੱਚੀ ਹੈ।
ਬਹਾਦਰ ਤਾਂ ਔਰਤ ਹੁੰਦੀ ਹੈ ਜੋ ਇੱਕ ਮਰਦ ਪੈਦਾ ਕਰਦੀ ਹੈ, ਪਰ ਝੁਕ ਜਾਂਦੀ ਹੈ ਕਦੇ ਮੁਹੱਬਤ ਨਿਭਾਉਣ ਲਈ ਤੇ ਕਦੇ ਰਿਸ਼ਤਾ ਬਚਾਉਣ ਲਈ। ਇਸਤਰੀ ਹਰ ਮਰਦ ਨਾਲ ਰਹਿਣ ਦੀ ਚਾਹਤ ਨਹੀਂ ਰੱਖਦੀ, ਸਿਰਫ ਆਪਣੇ ਮਰਦ ਨਾਲ ਰਹਿਣ ਦੀ ਚਾਹਤ ਰੱਖਦੀ ਹੈ। ਫਿਰ ਉਸ ਤੋਂ ਬਿਨਾਂ ਕਿਸੇ ਵੀ ਮਰਦ ਦਾ ਸਾਇਆ ਤੱਕ ਬਰਦਾਸ਼ਤ ਨਹੀਂ ਕਰਦੀ। ਭਿਖਾਰੀ ਤਾਂ ਅਸੀਂ ਸਾਰੇ ਹਾਂ, ਪਰ ਨਜ਼ਰੀਏ ਦਾ ਫਰਕ ਹੈ। ਕੋਈ ਮੰਦਰ ਦੇ ਅੰਦਰ ਮੰਗਦਾ ਹੈ ਤੇ ਕੋਈ ਮੰਦਰ ਦੇ ਬਾਹਰ। ਇੱਕ ਹੋਰ ਕੌੜਾ ਸੱਚ, ਇਸਤਰੀ ਖੁੱਲ੍ਹ ਕੇ ਹੱਸ ਨਹੀਂ ਸਕਦੀ ਕਿਉਂਕਿ ਹੱਸੇ ਤਾਂ ਚਰਿੱਤਰਹੀਣ ਕਹਿੰਦੇ ਹਨ ਤੇ ਪੁਰਸ਼ ਖੁੱਲ੍ਹ ਕੇ ਰੋ ਨਹੀਂ ਸਕਦਾ, ਜੇ ਰੋਵੇ ਤਾਂ ਕਾਇਰ ਕਹਿੰਦੇ ਹਨ। ਆਪਣੇ ਪਾਪਾਂ ਦੇ ਫਲ ਤੋਂ ਤਾਂ ਗੰਗਾ ਪੁੱਤਰ ਭੀਸ਼ਮ ਵੀ ਨਾ ਬਚ ਸਕਿਆ ਤੇ ਤੁਸੀਂ ਸੋਚਦੇ ਹੋ ਕਿ ਸਿਰਫ ਗੰਗਾ ਨਹਾਉਣ ਨਾਲ ਤੁਹਾਡੇ ਪਾਪ ਧੋਤੇ ਜਾਣਗੇ। ਪਤਨੀ 4 ਦਿਨ ਦੂਰ ਹੋ ਜਾਵੇ ਤਾਂ ਪਤੀ ਸਬਰ ਨਹੀਂ ਕਰ ਸਕਦਾ। ਭਰਾ ਜੇਕਰ ਕੋਲ ਰਹੇ ਤਾਂ ਕਦਰ ਨਹੀਂ ਕਰ ਸਕਦਾ। ਬਹੁਤ ਹੀ ਡੂੰਘੀ ਸੋਚ ਵਿੱਚ ਹੋਣਗੇ ਮਹਾਦੇਵ ਕਲਯੁਗੀ ਇਨਸਾਨ ਨੂੰ ਦੇਖ ਕੇ ਕਿ ਜ਼ਹਿਰ ਤਾਂ ਮੈਂ ਪੀ ਲਿਆ ਸੀ, ਫਿਰ ਲੋਕ ਕਿਵੇਂ ਐਨੇ ਜ਼ਹਿਰੀਲੇ ਹੋ ਗਏ। ਗੁਣ ਨਾ ਹੋਵੇ ਤਾਂ ਰੂਪ ਵਿਅਰਥ ਹੈ, ਵਰਤੋਂ ਨਾ ਹੋਵੇ ਤਾਂ ਧਨ ਵਿਅਰਥ ਹੈ ਤੇ ਨਿਮਰਤਾ ਨਾ ਹੋਵੇ ਤਾਂ ਵਿੱਦਿਆ ਵਿਅਰਥ ਹੈ। ਰਿਸ਼ਤਿਆਂ ਵਿੱਚ ਭਰੋਸਾ ਤੇ ਮੋਬਾਈਲ ਵਿੱਚ ਨੈਟਵਰਕ ਨਾ ਹੋਵੇ ਤਾਂ ਲੋਕ ਗੇਮ ਖੇਡਦੇ ਹਨ। ਅਫਵਾਹ ਨਫ਼ਰਤ ਕਰਨ ਵਾਲਿਆਂ ਦੁਆਰਾ ਬਣਾਈ ਜਾਂਦੀ ਹੈ, ਮੂਰਖਾਂ ਦੁਆਰਾ ਫੈਲਾਈ ਜਾਂਦੀ ਹੈ ਤੇ ਬੇਵਕੂਫ ਦੁਆਰਾ ਸਵੀਕਾਰ ਕੀਤੀ ਜਾਂਦੀ ਹੈ। ਪੀੜ ਵੀ ਔਰਤ ਹੈ ਅਤੇ ਪੀੜਤ ਵੀ ਔਰਤ ਹੈ। ਬੇਸ਼ੱਕ ਕੌੜਾ ਹੈ, ਪਰ ਸੱਚ ਇਹੀ ਹੈ ਕਿ ਔਰਤ ਦੀ ਦੁਸ਼ਮਣ ਹੀ ਔਰਤ ਹੈ। ਜ਼ਿੰਦਗੀ ਵਿੱਚ ਜੇਕਰ ਅੱਗੇ ਵਧਣਾ ਹੈ ਤਾਂ ਬਹਿਰੇ ਹੋ ਜਾਓ, ਕਿਉਂਕਿ ਜ਼ਿਆਦਾਤਰ ਲੋਕਾਂ ਦੀਆਂ ਗੱਲਾਂ ਮਨੋਬਲ ਡੇਗਣ ਵਾਲੀਆਂ ਹੁੰਦੀਆਂ ਹਨ। ਇਤਿਹਾਸ ਦੇ ਪੰਨੇ ਹੁਣ ਦੁਹਰਾਏ ਨਹੀਂ ਜਾਣਗੇ। ਉਹ ਸਤਯੁਗ ਦਾ ਦੌਰ ਸੀ ਤੇ ਇਹ ਕਲਯੁਗ ਦਾ ਦੌਰ ਹੈ। ਹੁਣ ਖੁਦ ਹਥਿਆਰ ਉਠਾ ਲੈ ਦ੍ਰੌਪਦੀ, ਕਿਉਂਕਿ ਹਰ ਜਗ੍ਹਾ ਕ੍ਰਿਸ਼ਨ ਨਹੀਂ ਆਵੇਗਾ। ਝੂਠ ਵੀ ਬੋਲਣਾ ਪੈਂਦਾ ਹੈ, ਸੱਚ ਵੀ ਲੁਕਾਉਣਾ ਪੈਂਦਾ ਹੈ। ਜ਼ਿੰਦਗੀ ਜਿਉਣ ਲਈ ਹਰ ਰਾਸਤਾ ਬਣਾਉਣਾ ਪੈਂਦਾ ਹੈ। ਸ਼ਰੀਫ ਲੋਕਾਂ ਨੂੰ ਜਿਉਣ ਕਿੱਥੇ ਦਿੰਦੇ ਹਨ ਲੋਕ। ਕਦੇ-ਕਦੇ ਬੁਰਾ ਵੀ ਬਣ ਜਾਣਾ ਪੈਂਦਾ ਹੈ। ਇਹ ਜ਼ਿੰਦਗੀ ਹੈ ਸਾਹਿਬ, ਇੱਥੇ ਦਰਦ ਲੁਕੋ ਕੇ ਵੀ ਮੁਸਕਰਾਉਣਾ ਪੈਂਦਾ ਹੈ।
ਹਰ ਕਰੀਬੀ ਇਨਸਾਨ ਨੂੰ ਆਪਣਾ ਰਾਜ਼ ਨਾ ਦੱਸਣਾ, ਕਿਉਂਕਿ ਉਹ ਅੱਜ ਤੁਹਾਡੇ ਨਾਲ ਹੈ ਤਾਂ ਕੱਲ੍ਹ ਤੁਹਾਡੇ ਖਿਲਾਫ ਵੀ ਹੋ ਸਕਦਾ ਹੈ। ਪਤੀ ਹਰ ਬਹਿਸ ਵਿੱਚ ਬਹੁਤ ਆਸਾਨੀ ਨਾਲ ਬੋਲ ਦਿੰਦੇ ਹਨ ਕਿ ਮੇਰੇ ਹਿਸਾਬ ਨਾਲ ਚੱਲਣਾ ਹੈ ਤਾਂ ਚੱਲ, ਨਹੀਂ ਤਾਂ ਮੇਰੇ ਘਰੋਂ ਨਿਕਲ। ਬੋਲ ਤਾਂ ਇਸ ਤਰ੍ਹਾਂ ਦਿੰਦੇ ਹਨ ਜਿਵੇਂ ਪਤਨੀ ਨੂੰ ਵਿਆਹ ਕੇ ਨਹੀਂ ਸਗੋਂ ਕਿਤੋਂ ਖਰੀਦ ਕੇ ਲਿਆਏ ਹੋਣ। ਦੋਸਤੋ, ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਇਸ ਦੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਦਬਾ ਲੈਣਾ ਤਾਂ ਕਿ ਸਾਰੀਆਂ ਸਾਡੀਆਂ ਵੀਡੀਓ ਅੱਗੇ ਆਉਣ ਵਾਲੀਆਂ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚ ਸਕਣ। ਧੰਨਵਾਦ।